ਦੋਸਤੋ ਸਤਿ ਸ੍ਰੀ ਅਕਾਲ। ਆਪਾਂ ਨਾ ਰਾਮਸਰੇ ਪਿੰਡ ਦੇ ਵਿੱਚ ਆਏ ਬਾਈ ਗੁਰਤੇਜ ਸਿੰਘ ਬੱਗੜ ਦੇ ਘਰੇ। ਬਹੁਤ ਸੋਹਣੇ ਪਸ਼ੂ ਬਾਈ ਨੇ ਪਾਲੇ ਹੋਏ ਐ। ਇੱਕ ਨਾ ਜਾਣਕਾਰੀ ਹੈ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਜਿਹੜੇ ਵੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਚੰਗੀ ਲੱਗੀ ਨਾ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਕੰਮ ਦੀ ਵੀਡੀਓ ਹੋਊਗੀ ਅੱਜ ਵਾਲੀ ਇਹ, ਕਿਉਂਕਿ ਇਨਸਾਨ ਨਾ ਕਹਿੰਦੇ ਤਜਰਬੇ ਜਿਵੇਂ ਜਿਵੇਂ ਬੰਦੇ ਨੂੰ ਤਜਰਬੇ ਬੰਦਾ ਕਰੀ ਜਾਂਦਾ, ਉਸ ਹਿਸਾਬ ਤੇ ਸਿੱਖੀ ਜਾਂਦਾ ਹੈ। ਆਪਾਂ ਮੇਲਿਆਂ ਦੇ ਵਿੱਚ ਜਾਂਦੇ ਹਾਂ, ਬੜਾ ਕੁਝ ਸਿੱਖਣ ਨੂੰ ਮਿਲਦਾ ਤੇ ਵੀਰ ਵੀ ਪਿਛਲੇ ਟਾਈਮ ਤੋਂ ਮੇਲਿਆਂ ਦੇ ਵਿੱਚ ਜਾਂਦਾ ਹੈ, ਉੱਥੋਂ ਕੁਝ ਸਿੱਖਣ ਨੂੰ ਮਿਲਿਆ ਤੇ ਉਹਨਾਂ ਦੇ ਤਜਰਬਿਆਂ ਦੇ ਵਿੱਚੋਂ ਆਪਣਾ ਇੱਕ ਤਜਰਬਾ ਆਪਣੇ ਨਾਲ ਸ਼ੇਅਰ ਕਰੂ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ?
ਬਹੁਤ ਵਧੀਆ।
ਨਾਮ?
ਗੁਰਤੇਜ ਸਿੰਘ ਜੀ।
ਪਿੰਡ ਰਾਮਸਰਾ।
ਹਾਂਜੀ।
ਇੱਕ ਨਾ ਤੁਸੀਂ ਪਿਛਲੇ ਟਾਈਮ ਤੋਂ ਮੇਲਿਆਂ ਦੇ ਨਾਲ ਜੁੜੇ ਹੋ, ਘਰੇ ਵੀ ਚੰਗੀ ਬਰੀਡ ਤੁਸੀਂ ਪਾਲੀ ਹੈ। ਆਪਣੇ ਨਾ ਪਸ਼ੂ ਦੇ ਬਾਈ ਤੇਜ਼ਾਬ ਬਣ ਜਾਂਦਾ ਹੈ, ਉਹਦੀ ਆਪਾਂ ਨੂੰ ਪਹਿਚਾਣ ਜੇ ਆਪਾਂ ਆਮ ਬਿਨਾਂ ਡਾਕਟਰ ਤੋਂ ਉਹਦੀ ਪਹਿਚਾਣ ਕਰਨੀ ਹੋਵੇ ਤੇਜ਼ਾਬ ਦਾ, ਕਿਵੇਂ ਪਤਾ ਲੱਗਦਾ ਵੀ ਪਸ਼ੂ ਦਾ ਆਪਾਂ ਨੂੰ ਤੇਜ਼ਾਬ ਬਣ ਗਿਆ?
ਹਾਂਜੀ। ਜੇ ਪਸ਼ੂ ਦੇ ਤੇਜ਼ਾਬ ਬਣ ਗਿਆ, ਇੱਕ ਤਾਂ ਗਾਲੀ ਘਟਾ ਦਿੰਦਾ ਜੀ ਉਹ, ਇੱਕ ਪਸ਼ੂ ਦਾ ਮੂੰਹ ਸੁੱਕਾ ਰਹਿਣ ਲੱਗ ਜਾਂਦਾ ਜੀ।
ਅੱਛਾ। ਅੱਛਾ।
ਜੇ ਮੰਨ ਲਓ ਵੀ ਪਸ਼ੂ ਦਾ ਮੂੰਹ ਜ਼ਿਆਦਾ ਸੁੱਕਾ ਹੈਗਾ, ਮੰਨ ਲਓ ਝੱਗ ਆਉਣੀ ਜ਼ਰੂਰੀ ਹੈ ਪਸ਼ੂ ਦੇ ਥੋੜ੍ਹੀ ਥੋੜ੍ਹੀ।
ਮੂੰਹ ਜਦੋਂ ਗਾਲੀ ਕਰਦਾ ਪਸ਼ੂ ਝੱਗ?
ਹਾਂਜੀ, ਜਦੋਂ ਗਾਲੀ ਕਰੂਗਾ ਪਸ਼ੂ ਦੇ ਝੱਗ ਆਉਣੀ ਜ਼ਰੂਰੀ ਹੈ, ਜਿਹੜਾ ਆਪਣਾ ਤਜਰਬਾ ਜੀ।
ਹਾਂ। ਹਾਂ। ਅੱਛਾ।
ਜੇ ਮੰਨ ਲਓ ਵੀ ਝੱਗ ਨਹੀਂ ਆਉਂਦੀ ਗੀ, ਤਾਂ ਮੇਰਾ ਤਾਂ ਇਹ ਹੈ ਵੀ ਕਹਿਣ ਦਾ ਮੰਨ ਲਓ ਮੇਰਾ ਤਜਰਬਾ ਇਹ ਆਪਣੇ ਪਸ਼ੂਆਂ 'ਤੇ ਉਹਦੇ ਅੰਦਰ ਤੇਜ਼ਾਬ ਬਣਿਆ ਹੋਇਆ ਜੀ, ਅਤੇ ਨਾਲੇ ਉਹ ਗਾਲੀ ਡਾਊਨ ਕਰ ਜਾਂਦਾ ਜੀ।
ਹਾਂ। ਅੱਛਾ।
ਜਦੋਂ ਗਾਲੀ ਡਾਊਨ ਕਰੂਗਾ, ਨੀਰਾ ਘੱਟ ਖਾਊਗਾ ਅਤੇ ਦੁੱਧ ਵੀ ਘੱਟ ਦੇਊਗਾ ਜੀ।
ਹਾਂ। ਨਹੀਂ, ਇਹਦਾ ਮਤਲਬ ਜਿਵੇਂ ਹੁਣ ਜੇ ਜਦੋਂ ਪਸ਼ੂ ਅਗਾਲੀ ਕਰਦਾ ਹੈ, ਆਪਾਂ ਪਤਾ ਕਿਵੇਂ ਲਵਾ ਸਕਦੇ ਹਾਂ ਵੀ ਪਸ਼ੂ ਦੇ ਅੰਦਰ ਤੇਜ਼ਾਬ ਹੈਗਾ ਜਾਂ ਨਹੀਂ ਹੈਗਾ?
ਜਦੋਂ ਬਾਈ ਜੀ ਉਹ ਨਾ ਮੰਨ ਲਓ ਗਾਲੀ ਕਰਦਾ ਹੈਗਾ, ਗਾਲੀ ਮੂੰਹ ਨਾਲ ਜਦੋਂ ਐ ਮੂੰਹ ਮਿਲਾਉਂਦਾ ਉਹ ਐ ਅੰਦਰ ਖਿੱਚ, ਜਦੋਂ ਪਹਿਲੀ ਵਾਰ ਖਿੱਚ ਕੇ ਲੈ ਕੇ ਆਊਗਾ, ਉਦੋਂ ਬਾਅਦ ਉਹ ਜਿੰਨੇ ਵਾਰੀ ਮੂੰਹ ਹਿਲਾਊਗਾ, ਉਹਦਾ ਆਪਾਂ ਨੂੰ ਮੰਨ ਕੇ ਚੱਲੋ ਵੀ ਆਮ ਜੇ ਸਹੀ ਪਸ਼ੂ ਹੈ, ਮੰਨ ਲਾ ਚਾਲੀ ਪੰਤਾਲੀ ਤੋਂ ਉੱਤੇ ਉੱਤੇ ਚਾਹੀਦਾ।
ਅੰਦਰੋਂ ਮਤਲਬ ਜ- ਖਿੱਚ ਕੇ ਲਿਆਉਂਦਾ ਪਹਿਲਾਂ? ਹਾਂਜੀ। ਹਾਂ। ਮਤਲਬ ਉਹ ਮੂੰਹ ਹਿਲਾਵੇ,
ਹਾਂਜੀ, ਪੰਤਾਲੀ ਤੋਂ ਉੱਤੇ ਉੱਤੇ ਮੂੰਹ ਹਿਲਾਵੇ, ਜ਼ਰੂਰੀ ਹੈ ਹਿਲਾਉਣਾ ਜੀ।
ਉਸ ਤੋਂ ਬਾਅਦ ਅੰਦਰ ਲੈ ਕੇ ਜਾਵੇ ਉਹਨੂੰ।
ਹਾਂਜੀ, ਉਹ ਤੋਂ ਬਾਅਦ ਅੰਦਰ ਲੈ ਕੇ ਜਾਵੇ।
ਉਹ 'ਚ ਮਤਲਬ ਫੇਰ ਉਹਦਾ ਪੇਟ ਸਹੀ ਹੈ ਪਸ਼ੂ ਦਾ।
ਹਾਂਜੀ, ਫੇਰ ਸਹੀ ਹੈ।
ਜੇ ਪੰਤਾਲੀ ਤੋਂ ਘੱਟ ਹੈ, ਫਰਜ਼ ਕਰੋ ਤੀਹ ਪੈਂਤੀ ਦੇ ਘਰਾਂ 'ਚ ਰਹਿ ਜਾਂਦਾ ਹੈ।
ਹਾਂਜੀ ਹਾਂਜੀ, ਫਿਰ ਆਪਾਂ ਜੇ ਮਿੱਠਾ ਸੋਡਾ ਦੇ ਕੇ ਦੇਖ ਲਓ ਜੀ, ਮਿੱਠੇ ਸੋਡੇ ਨਾਲ ਮੰਨ ਕੇ ਚੱਲੋ ਵੀ ਗਾਲੀ ਵਧਾਊਗਾ।
ਹਾਂ। ਅੱਛਾ।
ਜੇ ਗਾਲੀ ਵਧਾਊਗਾ ਤਾਂ ਉਹਦੇ ਨਾਲ ਫੀਡ ਵੀ ਜ਼ਿਆਦਾ, ਮੰਨ ਲਾ ਵੀ ਫੀਡ ਨੂੰ ਜਦੋਂ ਗਾਲਾ ਜ਼ਿਆਦਾ ਕਰੂਗਾ ਤਾਂ ਬਰੀਕ ਕਰੂਗਾ, ਬਰੀਕ ਕਰਨ ਦੇ ਨਾਲ ਉਹਦੇ ਵਿੱਚੋਂ ਮੰਨ ਲਓ ਵੀ ਸਹੀ ਹਾਜ਼ਮੇ ਆਊਗਾ।
ਹੂੰ ਹੂੰ ਅੱਛਾ।
ਨੀਰਾ ਵੀ ਬਰੀਕ ਕਰੂਗਾ ਗਾਲੀ ਕਰਕੇ ਅਤੇ ਫੀਡ ਵੀ ਬਰੀਕ ਹੋਊਗੀ, ਫਿਰ ਉਹ ਗੋਹੇ ਦੇ ਵਿੱਚ ਨਹੀਂ ਆਉਂਦੀ, ਵੇਸਟ ਨਹੀਂ ਜਾਂਦੀ।
ਹਾਂ। ਮਤਲਬ ਜੇ ਆਪਣੇ ਪਸ਼ੂ ਦੇ ਤੇਜ਼ਾਬ ਬਣਿਆ ਤਾਂ ਉਹਦਾ ਹੱਲ ਆਪਾਂ ਮਿੱਠੇ ਸੋਡੇ ਨਾਲ ਕਰ ਸਕਦੇ ਹਾਂ।
ਹਾਂਜੀ, ਮਿੱਠਾ ਸੋਡਾ ਪੰਜਾਹ ਗ੍ਰਾਮ ਜੀ, ਇੱਕ ਟਾਈਮ ਪੰਜਾਹ ਗ੍ਰਾਮ ਦੇ ਦਿਓ, ਪੰਜਾਹ ਗ੍ਰਾਮ ਸਵੇਰੇ, ਪੰਜਾਹ ਗ੍ਰਾਮ ਸ਼ਾਮ ਨੂੰ।
ਕਿੰਨਾ ਦੇ ਸਕਦੇ ਹਾਂ ਮਿੱਠਾ ਸੋਡਾ ਆਪਾਂ? ਅੱਛਾ, ਉਹਦੇ ਨਾਲ ਸਹੀ ਹੋ ਜਾਊਗਾ।
ਹਾਂਜੀ, ਜਮਾਂ।
ਕੈ ਡੰਗ ਦੇਣਾ ਪੈਂਦਾ ਵੀ ਇਹ?
ਨਹੀਂ, ਦੁੱਧ ਵਾਲੇ ਪਸ਼ੂ ਨੂੰ ਤਾਂ ਜੀ ਰੂਟੀਨ ਦੇ ਵਿੱਚ ਹੀ ਦਿੰਦੇ ਰਹਿੰਦੇ ਹੈਗੇ।
ਅੱਛਾ, ਰੂਟੀਨ 'ਚ ਹੀ ਦਿਓ ਦੁੱਧ ਵਾਲੇ ਪਸ਼ੂ ਨੂੰ।
ਹਾਂਜੀ, ਦੁੱਧ ਵਾਲੇ ਪਸ਼ੂ ਨੂੰ ਤਾਂ ਰੂਟੀਨ ਦੇ ਵਿੱਚ ਹੀ ਦਿੰਦੇ ਰਹਿੰਦੇ ਜੀ।
ਅੱਛਾ।
ਹਾਂਜੀ।
ਇਹ ਜੇ ਮਤਲਬ ਵੀ ਆਪਾਂ ਜਦੋਂ ਗਾਲੀ ਪਸ਼ੂ ਸਟਾਰਟ ਕਰਦਾ ਹੈ, ਜੇ ਉਦੋਂ ਤੀਹ ਪੈਂਤੀ ਤੱਕ ਗਾਲੀ ਕਰਦਾ ਤਾਂ ਇਹਦਾ ਮਤਲਬ ਇਹ ਹੈ ਵੀ ਅੰਦਰ ਤੇਜ਼ਾਬ ਹੈ ਪਸ਼ੂ ਦੇ।
ਹਾਂਜੀ, ਜੇ ਤੇਜ਼ਾਬ ਹੈ, ਬਾਕੀ ਮੂੰਹ ਸੁੱਕਾ ਵੀ ਰਹੂਗਾ ਜੀ ਜ਼ਿਆਦਾ।
ਅੱਛਾ, ਜੇ ਝੱਗ ਪਸ਼ੂ ਦੇ ਮੂੰਹ ਦੇ ਵਿੱਚ ਝੱਗ ਆਉਂਦੀ ਫਿਰ ਮਤਲਬ ਸਹੀ ਹੈ, ਫਿਰ ਉਹਦਾ ਪੇਟ ਵੀ ਸਹੀ ਹੈ।
ਹਾਂਜੀ, ਫੇਰ ਸਹੀ ਹੈ। ਹਾਂਜੀ।
ਠੀਕ। ਸੋ ਇੱਕ ਨਾ ਛੋਟਾ ਜਿਹਾ ਤੁਹਾਡੇ ਨਾਲ ਨਾ ਤਾਂ ਸ਼ੇਅਰ ਕੀਤਾ ਦੋਸਤੋ, ਕਿਉਂਕਿ ਬਾਈ ਇਹ ਮੇਲਿਆਂ ਤੇ ਜਾਂਦਾ ਹੈ ਤੇ ਇਹ ਚੰਗੀ ਬਰੀਡ ਹੈ ਬਾਈ ਕੋਲੇ। ਆਹ ਖੜੀਆਂ, ਆਹ ਮੱਝਾਂ ਖੜੀਆਂ, ਆਹ ਖੜੀਆਂ ਤੇ ਕੁਛ ਇੱਧਰ ਵੀ ਖੜੀਆਂ ਤੇ ਕੁਛ ਬਾਈ ਕੋਲੇ ਇੱਧਰ ਸਾਈਡ ਤੇ ਹੈਗੀਆਂ। ਤੇ ਇਹ ਤਾਂ ਨੌਲੇਜ ਸੀਗੀ ਤੁਹਾਡੇ ਕੋਲੇ, ਜੇ ਤੇਜ਼ਾਬ ਬਣਦਾ ਤਾਂ ਆਪਾਂ ਉਹਨੂੰ ਕਿਵੇਂ ਹੱਲ ਕਰ ਸਕਦੇ ਹਾਂ ਤੇ ਕਿਵੇਂ ਉਹਦੀ ਪਛਾਣ ਕਰ ਸਕਦੇ ਹਾਂ।